ਉਧਰ ਲੱਖਾ ਲੱਖਾ ਗਿੱਲ, ਹਰਪ੍ਰੀਤ ਮੌੜ ਚੜੈਕ, ਜੱਸੀ ਸਰਪੰਚ ਬੌਡੇ, ਅਮਨ ਮਹਿਰੋਂ।
ਬੇਨਤੀ ਹੈ ਬਾਈ ਜੀ ਕਿਸੇ ਨੂੰ।
ਧੰਨਵਾਦ ਹੈ ਬਾਈ। ਇਹਨਾਂ ਦੁਬਾਰਾ ਬੋਲੀ, ਸਨੈਪਚੈਟ ਨਹੀਂ ਬਣੀ। ਲੱਖਾ ਗਿੱਲ, ਹਰਪ੍ਰੀਤ ਮੌੜ ਚੜੈਕ, ਜੱਸੀ ਸਰਪੰਚ ਬੌਡੇ ਤੇ ਅਮਨ ਮਹਿਰੋਂ। ਧੰਨਵਾਦ ਆ ਵੀਰਾਂ ਦਾ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਡੇ ਸੋਹਣੇ ਬਾਈਆਂ ਨੂੰ। ਦੁਆਵਾਂ ਨੇ ਸਾਡੇ ਵੀਰਾਂ ਦੇ ਲਈ।
ਲਾਓ ਮੇਰੇ ਵੀਰੋ,
ਸੱਤਰ ਦੀਆਂ ਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆਉਣ, ਸੱਤਰ ਦੀਆਂ ਫਾਈਨਲ ਦੀਆਂ ਟੀਮਾਂ।
ਲਾਓ ਮੇਰੇ ਵੀਰੋ, ਪਹਿਲੀ ਕਬੱਡੀ ਮੈਂ ਦੱਸ ਦੇਵਾਂ ਵੀ ਲੋਹਗੜ੍ਹ ਦੀ ਟੀਮ ਜਿਹਦੇ ਵਿੱਚ ਗਗਨ ਸੂਰੇ ਵਾਲੀਆ ਖੇਡਦਾ ਹੈ, ਇਹ ਟੀਮ ਇਧਰਲੇ ਪਾਸੇ ਹੈ ਤੇ ਐਂਟਰੀ ਗੇਟ ਵਾਲੇ ਪਾਸੇ ਜਿਹੜੀ ਟੀਮ ਹੈ ਕਲਿਆਣਾ ਦੀ ਟੀਮ ਹੈ। ਮੇਰੇ ਵੀਰੋ, ਪਹਿਲੀ ਕਬੱਡੀ ਕਿਹਦੇ ਹਿੱਸੇ ਆਈ ਹੈ ਬਾਈ ਜੀ ਦੱਸ ਦਿਓ। ਗਗਨ ਸੂਰੇ ਵਾਲੀਆ ਕਹਿੰਦੇ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ, ਵੱਡਾ ਨਾਂ ਹੈ ਮੇਰੇ ਵੀਰੋ ਇੰਗਲੈਂਡ ਦੇ ਵਿੱਚ ਔਰ ਵੱਡੀ ਕਬੱਡੀ ਟੀਮ, ਬੜੀ ਮਹਿੰਗੇ ਮੁੱਲ ਦੀ ਟੀਮ। ਪਰ ਇਧਰ ਕਹਿੰਦੇ ਗਗਨ ਸੂਰੇ ਵਾਲੀ ਆ ਵੀ ਇੰਗਲੈਂਡ ਖੇਡਿਆ। ਪਹਿਲੀ ਕਬੱਡੀ ਕਰਨ ਦਿਆਲਪੁਰੇ ਦਾ ਐਸ ਕਬੱਡੀ ਕਬੱਡੀ ਕਰਦਾ ਹੋਇਆ, ਕੌਣ ਲਾਵੇਗਾ ਜੱਫਾ? ਇਹ ਗਗਨ ਸੂਰੇ ਵਾਲੀਆ ਕੋਸ਼ਿਸ਼ ਕਰਦਾ ਹੋਇਆ, ਉੱਚਾ ਲੰਬਾ ਕੱਦ, ਡੱਕਣ ਦੀ ਗੱਲ ਕਰਦਾ, ਪਰ ਦਿਆਲਪੁਰੇ ਵਾਲਿਆ ਵਾਹ ਕੋਸ਼ਿਸ਼ ਕੀਤੀ ਹੈ। ਅਗਲੀ ਕਬੱਡੀ ਕਹਿੰਦੇ ਆ ਖਿਡਾਰੀ ਬਲਜਿੰਦਰੇ ਭਿੰਡਰ ਦੇ ਲਈ ਖੇਡਿਆ, ਅਮਰੀਕ ਇੰਗਲੈਂਡ ਖੇਡ ਕੇ ਆਇਆ ਹੈ। ਲਓ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਸੁਖਵੀਰ ਗੁਰੂ ਸਰ ਦੀ ਧਰਤੀ ਦਾ ਉਹ ਕਲਿਆਣ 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 ਇਸ ਵਕਤ ਡੱਕਣ ਦੀ ਗੱਲ ਕਰਦਾ ਹੋਇਆ ਕਲਿਆਣਾ ਵਾਲਾ, ਪਰ ਸੁਖਵੀਰ ਕਹਿੰਦਾ ਹੱਟ ਪਿੱਛੇ, ਹਾਲੇ ਤਾਂ ਸ਼ੁਰੂਆਤਾਂ ਨੇ ਰੱਬ ਦੇ ਬਖਸ਼ੇ ਤਾਜ ਦੀਆਂ। ਲਓ ਅਗਲੀ ਕਬੱਡੀ ਇਕਬਾਲ ਦੀ, ਅਮਰੀਕ ਕਰ ਗੱਲ ਮੇਰਾ ਵੀਰੋ।
ਇਕਬਾਲ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਦਿਲੋਂ ਧੰਨਵਾਦ ਆ ਸਾਰੇ ਵੀਰਾਂ ਦੇ। ਉਧਰ ਨੀਟਾ ਦਿਓਲ, ਸੁਖੀ ਮਾਨਸਾ, ਮਨਪ੍ਰੀਤ ਮੰਨਾ, ਲਿੱਲੀ ਮੋਗਾ, ਜੋਤ ਜੀਰਾ, ਜੱਗਾ ਜੀਰਾ, ਬਾਈ ਰਮਨ ਮੋਗਾ, ਅਭੀ ਸੰਗਰੂਰ, ਪ੍ਰਦੀਪ ਸੰਗਰੂਰ, ਸੈਮ ਖਰੜ, ਗੁਰੀ ਬਠਿੰਡਾ, ਵਰੁਣ ਬਠਿੰਡਾ, ਕੰਮਾ ਮਹਿਰਾਜ, ਨਾਲ ਕਹਿੰਦੇ ਅਮਨ ਬੰਬੀਆ, ਕੁਲਵਿੰ ਬਲਵਿੰਦਰ ਬਲਜਿੰਦਰ ਮੜਾਕ ਸਾਡਾ ਵੀਰ, ਗੁਰਦੀਪ ਮਹਿਰੋਂ, ਕਾਲਾ ਮਹਿਰੋਂ ਤੇ ਸਰਦਾਰ ਸੁਰਜੀਤ ਸਿੰਘ ਜੀ ਸਾਡੇ ਡਾਕਟਰ ਸਾਹਿਬ ਜੋ ਨੀਟੇ ਬਾਈ ਦੇ ਫਾਦਰ ਸਾਹਿਬ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਪ੍ਰਮਾਤਮਾ ਸਾਡੇ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਰੱਖੇ, ਕਿ ਪਿਆਰ ਬਣਿਆ ਰਵੇ, ਮੁਹੱਬਤਾਂ ਇਸੇ ਤਰ੍ਹਾਂ ਰਹਿਣ, ਸਭ ਲਈ ਦੁਆਵਾਂ ਨੇ। ਕਰਨ ਦਾ ਕਹਿੰਦੇ ਦਿਆਲਪੁਰਾ ਪਿੰਡ ਹੈ। ਆਓ ਕਿਤੇ ਗੱਲ ਚੱਲਦੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀਆਂ ਦੇ, ਉਹਨਾਂ ਦਾ ਕਹਿੰਦੇ ਦਿਆਲਪੁਰਾ ਪਿੰਡ ਹੈ। ਉਸੇ ਨਗਰ ਦਾ ਨੌਜਵਾਨ ਕਹਿੰਦੇ ਇਸ ਵੇਲੇ ਕਰਨ ਕਬੱਡੀ ਪਾ ਰਿਹਾ ਹੈ। ਅੱਜ ਤੜਕੇ ਬਾਈ ਭਲਵਿੰਦਰ ਗੱਲਾਂ ਕਰਦਾ ਹਟਿਆ ਵੀ ਮਹਿਰੋਂ ਦੇ ਮੇਲੇ ਤੇ ਰਮਨਦੀਪ ਸਿੰਘ ਜੀਆਂ ਦੇ ਦਰਸ਼ਨ ਕਰੇਗੀ ਦੁਨੀਆ। ਮੈਂ ਪਹਿਲਾਂ ਗੱਲ ਕੀਤੀ ਹੈ ਵੀ ਹਾਕੀ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਮ, ਇੱਕ ਮਿਸਾਲ ਨੇ ਇੱਕ ਐਗਜ਼ਾਮਪਲ ਨੇ, ਇੱਕ ਉਦਾਹਰਨ ਨੇ ਵੀ ਖੇਡ ਕੇ ਕਿਵੇਂ ਬੁਲੰਦੀਆਂ ਨੂੰ ਛੂਹਿਆ ਜਾਂਦਾ ਸਾਡੀਆਂ ਸਭਾ ਦਾ ਮਾਵਾਂ ਨੇ। ਪਰ ਆਹ ਨੌਜਵਾਨ ਕਹਿੰਦੇ ਅਗਲੀ ਕਬੱਡੀ ਪਾ ਰਿਹਾ। ਆਓ ਪੱਟਾਂ ਦੇ ਥਾਪੀਆਂ ਵੱਜਦੀਆਂ, ਆਓ ਸਾਹਮਣੇ ਚਾਰ ਤਿਆਰ ਹੈ। ਓਏ ਕੋਟਲੀ ਪਿੰਡਾ ਕਹਿੰਦੇ ਜੀਤ ਦਾ ਤੇ ਕਲਿਆਣਾ ਵਾਲਾ ਨਿੱਕੂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਦੇ ਵਿੱਚ ਮੁੰਡਾ ਬੱਲੇ ਬੱਲੇ ਕਰਵਾਇਆ। ਇਹਨੂੰ ਅੱਜ ਤੱਕ ਨਿਊਜ਼ੀਲੈਂਡ ਦਾ ਆਕਲੈਂਡ ਚੇਤੇ ਕਰਦਾ। ਆਓ ਕਹਿੰਦੇ ਜੀਤ ਕੋਟਲੀ ਵਾਲਾ ਮੇਰੇ ਮਿੱਤਰੋ ਕਿ ਮੁੰਡਾ ਬਠਿੰਡੇ ਦਾ ਬਠਿੰਡਵੀ ਤੇ ਮੈਨੂੰ ਕਹਿੰਦਾ ਹਾਏ ਡਿਸਕੋ। ਉਹ ਮੁੰਡਾ ਬਠਿੰਡੇ ਦਾ ਬਠਿੰਡਵੀ ਤੇ ਮੈਨੂੰ ਕਹਿੰਦਾ
ਹੋ ਹਾਏ ਡਿਸਕੋ। ਲਾਓ ਇਕਬਾਲ ਗਹਿਲਾਂ ਵਾਲਾ ਕਬੱਡੀ ਪਾ ਰਿਹਾ ਹੈ। ਇਹ ਟੀਮ ਕਲਿਆਣ ਸੁੱਖਾ ਰਾਣਾ ਬੜਾ ਚੌਰ ਵੱਲੋਂ ਸਪਾਂਸਰ ਕੀਤੀ ਗਈ ਟੀਮ ਹੈ ਮੇਰੇ ਵੀਰੋ। ਸਾਹਮਣੇ ਕਬੱਡੀ ਪਾ ਰਿਹਾ ਹੈ ਇਸ ਵਕਤ ਇਧਰ ਵਾਹ ਗਗਨ ਸੂਰੇ ਵਾਲੀਆ ਡੱਕਣ ਦੀ ਗੱਲ ਕਰਦਾ ਹੈ, ਰੱਖਣ ਦੀ ਗੱਲ ਕਰਦਾ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਹੈ।
ਆਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ।
ਆ ਖਿਡਾਰੀ ਅਰਸ਼।
ਅਰਸ਼ ਕਹਿੰਦੇ ਲੋਹਗੜ੍ਹ ਵਾਲਾ ਮੇਰੇ ਮਿੱਤਰੋ। ਉਧਰ ਕਹਿੰਦੇ ਵੀ ਕਰਨ ਦਿਓਲ ਨੀਟੇ ਬਾਈ ਦਾ ਕਹਿੰਦੇ ਭਤੀਜਾ ਹੈ ਕਰਨ ਦਿਓਲ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਤੇ ਵੱਡੇ ਸਤਿਕਾਰ, ਵੱਡਾ ਧੰਨਵਾਦ। ਗਿੰਦਾ ਮਹਿਰੋਂ, ਜੱਸਾ ਮਹਿਰੋਂ, ਜੰਟਾ ਮਹਿਰੋਂ, ਪ੍ਰੀਤ ਸਰਪੰਚ ਤੇ ਪ੍ਰਦੀਪ ਸਰਪੰਚ, ਇਹ ਸਭ ਵੀਰਾਂ ਦਾ ਧੰਨਵਾਦ ਹੈ। ਲਓ ਕਰਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਭੱਟੀਆਂ ਤੋਂ ਕਹਿੰਦੇ ਬਠਿੰਡਾ ਤੇ ਬਠਿੰਡੇ ਤੋਂ ਬਠਿੰਡਾ ਤੇ ਬਠਿੰਡੇ ਦਾ ਕਹਿੰਦੇ ਦਿਆਲਪੁਰਾ ਪਿੰਡ ਹੈ। ਇੱਕ ਦਿਆਲਪੁਰਾ ਮਿਰਜੇ ਕਾ, ਇੱਕ ਦਿਆਲਪੁਰਾ ਭਾਈ ਕਾ, ਇੱਕ ਕੱਲਾ ਦਿਆਲਪੁਰ ਇਧਰ ਭੀਖੀ ਦੇ ਨੇੜੇ ਤੇੜੇ, ਭੀਖੀ ਪਿੰਡ ਦੇ ਨੇੜੇ ਤੇੜੇ, ਕਿਉਂਕਿ ਇੱਕ ਭੀਖੀ ਹੈ, ਇੱਕ ਭੀਖੀ ਵਿੰਡ ਹੈ। ਭੀਖੀ ਕਹਿੰਦੇ ਮਾਲਵੇ ਦਾ ਤੇ ਭੀਖੀ ਵਿੰਡ ਕਹਿੰਦੇ ਉਹ ਮਾਝੇ ਦੀ ਧਰਤੀ ਹੈ। ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਖਾਲੜਾ ਸਾਹਿਬ ਦੇ ਪਿੰਡਾਂ ਦੀ ਗੱਲ ਕਹਿੰਦੇ ਪਹਿਲੀਆਂ ਦੇ ਵਿੱਚ ਹੋਈ ਹੈ। ਆਓ ਸਾਹਮਣੇ ਅਰਸ਼ ਕਬੱਡੀ ਪਾ ਰਿਹਾ, ਸੁੱਖੇ ਕਰਖਾਂ ਗੱਲ ਮੁੰਡੇ ਦੀ।
ਲਾਓ ਅਰਸ਼ ਲੋਹਗੜ੍ਹ ਦੀ ਧਰਤੀ ਦਾ ਬੜੇ ਠੰਮੇ ਦੇ ਨਾਲ ਖੇਡਦਾ ਹੈ। ਕਲਿਆਣਾ ਵਾਲੇ ਨੂੰ ਲਾ ਕੇ ਹੱਥ ਤੇ ਪੁਆਇੰਟ ਅਰਸ਼ ਲੋਹਗੜ੍ਹ ਨੇ ਜੋੜ ਦਿੱਤਾ ਹੈ, ਜਿਹਦਾ ਪਿਛਲੇ ਸਾਲ ਲੋਹਗੜ੍ਹ ਦੇ ਕਬੱਡੀ ਕੱਪ ਤੇ ਬਾਪੂ ਵੀਰ ਸਿੰਘ ਹਾਂਗਕਾਂਗ ਦੇ ਪੁੱਤਰ ਭੋਲੇ ਸੰਧੂ ਹਾਂਗਕਾਂਗ ਵੱਲੋਂ ਬੁਲਟ ਦੇ ਕੇ ਮਾਨ ਦਿੱਤਾ ਗਿਆ ਮੇਰੇ ਵੀਰੋ। ਇਹ ਉਹੀ ਅਰਸ਼ ਬੱਲੇ ਬੱਲੇ ਕਰਵਾ ਰਿਹਾ ਹੈ। ਇਕਬਾਲ ਦਾ ਗਹਿਲਾ ਪਿੰਡ ਹੈ, ਕਹਿੰਦੇ ਰਾਣਾ ਬੜਾ ਚੌਰ ਵੱਲੋਂ ਇਹ ਸੱਦੀ ਗਈ ਟੀਮ ਹੈ, ਪਰ ਸੂਰੇ ਵਾਲੀਆ ਕੁਝ ਨਾ ਕੁਝ ਕਰਨਾ ਪੈਣਾ ਹੈ। ਉਹ ਗੁਰੂ ਸਰੀਆ ਸੁਖਵੀਰ ਫੇਰ ਆ ਗਿਆ ਹੈ।
ਆਓ ਸਾਹਮਣੇ ਕਹਿੰਦੇ ਗੁਰੂ ਸਰੀਆ ਸੁਖਵੀਰ ਆ ਗਿਆ ਮੇਰੇ ਮਿੱਤਰੋ। ਅਗਲੇ ਮੈਚਾਂ ਦੇ ਵਿੱਚ ਗਗੜੇ ਤੇ ਘਰਾਚੋਂ ਦੀ ਤੂ ਤੂ ਮੈਂ ਹੋਣੀ ਆ। ਅਗਲੇ ਮੈਚਾਂ ਦੇ ਵਿੱਚ ਗਗੜਾ ਤੇ ਘਰਾਚੋਂ ਇਹ ਦੋਨੇ ਟੀਮਾਂ ਪੁੱਜ ਜਾਣ, ਬੇਨਤੀ ਹੈ ਭਾਈ ਹੁਣ ਤੁਸੀਂ ਨਾ ਢੇਰੀਆਂ ਲਾਇਓ। ਆਓ ਸਾਹਮਣੇ ਕਹਿੰਦੇ ਗੁਰੂ ਸਰੀਆ ਸੁਖਬੀਰ ਕਬੱਡੀ ਪਾ ਰਿਹਾ, ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਆਓ ਕਿਤੇ ਇੰਗਲੈਂਡ, ਉਹ ਕਹਿੰਦੇ ਹੀਰੇ ਦੀਆਂ ਗੱਲਾਂ ਚੱਲੀਆਂ ਨੇ, ਉਹ ਕਹਿੰਦੇ ਮੱਥੇ ਨੂੰ ਲਾ ਲਾ ਕੇ ਰੱਖ ਦੇ, ਤੇ ਸਾਡੇ ਰਾਜੇ ਨੇ ਕਹਿੰਦੇ ਉਹੀ ਆਪਣੀ ਬਾਂਹ ਨਾਲ ਬੰਨੀ ਰੱਖਿਆ, ਆਪਣੀ ਬਾਂਹ ਨਾਲ ਬੰਨੀ ਰੱਖਿਆ। ਕਹਿੰਦੇ ਦੱਸਿਓ ਗੱਲਾਂ ਸ਼ੇਰੇ ਪੰਜਾਬ ਦੀਆਂ, ਕੌਣ ਸੀ ਮਹਾਰਾਜਾ ਰਣਜੀਤ ਸਿੰਘ?
ਕੌਣ ਸੀ ਮਹਾਰਾਣੀ ਜਿੰਦਾ, ਉਹਦੀ ਕਿੰਨੀ ਉਮਰ ਸੀ ਤੇ ਗੋਰੇ ਕਿਹੜੀਆਂ ਚਾਲਾਂ ਖੇਡ ਕੇ ਉਹ ਸਾਡੇ ਤੋਂ ਦੂਰ ਲੈ ਗਏ। ਗੋਰੇ ਕਿਹੜੀਆਂ ਚਾਲਾਂ ਖੇਡ ਕੇ ਦਲੀਪ ਸਿੰਘ ਨੂੰ ਸਾਡੇ ਤੋਂ ਦੂਰ ਲੈ ਗਏ। ਔਰ ਰੇਡ ਅਰਸ਼ ਦੀ, ਬੋਲ ਵੀਰ ਦੇ।
ਲਾਓ ਸਾਹਮਣੇ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ ਹੈ ਲੋਹਗੜ੍ਹ ਵਾਲਾ ਅਰਸ਼ ਮੇਰੇ ਵੀਰੋ। ਆਓ ਸਾਹਮਣੇ ਜੀਤ ਦੇ ਨਾਲ ਪੇਚਾ ਪੈ ਗਿਆ, ਪਰ ਜਦੋਂ ਵੀ ਜੀਤ ਲਾਉਂਦਾ ਪੱਕਾ ਪੈਂਚਰ ਲਾਉਂਦਾ ਹੈ, ਪੱਕਾ ਪੈਂਚਰ ਲਾਉਂਦਾ ਹੈ। ਪਰ ਸਾਹਮਣੇ ਮੇਰੇ ਵੀਰੋ ਪੁਆਇੰਟ ਅਰਸ਼ ਲੋਹਗੜ੍ਹ ਨੇ ਜੋੜ ਦਿੱਤਾ ਹੈ। ਅਗਲਾ ਮੈਚ ਘਰਾਚੋ ਤੇ ਗਗੜਾ, ਇਹ ਦੋਨੇ ਟੀਮਾਂ ਜਲਦੀ ਤੋਂ ਪਹਿਲਾਂ ਮੇਰੇ ਵੀਰੋ ਆ ਜਾਣ, ਬ੍ਰੇਕ ਨਹੀਂ ਪੈਣੀ ਚਾਹੀਦੀ। ਅਗਲਾ ਸੈਮੀ ਫਾਈਨਲ ਮੈਚ ਗਗੜਾ ਤੇ ਘਰਾਚੋ, ਜਲਦੀ ਤੋਂ ਜਲਦੀ ਆ ਜਾਣ। ਓਏ ਗਹਿਣਾ ਵਾਲਾ ਹਰ ਵਾਰੀ ਲੰਘ ਜਾਂਦਾ, ਸੂਰੇ ਵਾਲਿਆ ਹਰ ਵਾਰੀ ਲੰਘ ਜਾਂਦਾ। ਉਹ ਫੜਿਆ ਗੁੱਟ, ਮਾਰੀ ਕੈਂਚੀ, ਕਹਿੰਦਾ ਪੁੱਤ ਹੁਣ ਛੁੱਟ। ਪੁਆਇੰਟ ਵਾਹ ਸੱਜਣਾ,
ਵਾਓ ਸੱਜਣਾ, ਐਵਰੀਡੇ ਨਾਟ ਸੰਡੇ, ਹਰ ਦਿਨ ਐਤਵਾਰ ਨਹੀਂ ਹੁੰਦਾ। ਉਹਨੇ ਆਖਿਆ ਵੀ ਹਰ ਵਾਰੀ ਲੰਘ ਜਾਂਦਾ। ਉਧਰ ਕਹਿੰਦੇ ਨੀਟਾ ਦਿਓਲ, ਗੁਰੀ ਬਠਿੰਡਾ, ਵਰਨ ਭੈਣੀ, ਸੈਮ ਖਰੜ, ਅਭੀ ਸੰਗਰੂਰ ਤੇ ਨਾਲ ਕਹਿੰਦੇ ਰਾਜਾ ਸਿੱਧੂ ਸਾਡਾ ਬਹੁਤ ਪਿਆਰਾ ਮਿੱਤਰ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ। ਯਾਰਾਂ ਦਾ ਮੇਲਾ, ਭਰਾਵਾਂ ਦਾ ਮੇਲਾ, ਮਿੱਤਰਾਂ ਦਾ ਮੇਲਾ ਹੈ। ਉਧਰ ਅਗਲੀ ਰੇਡ ਵੇਖਾਂਗੇ ਵੀ ਕੌਣ ਪਾਵੇਗਾ। ਕਰਨ ਨੌਜਵਾਨ ਹੈ। ਲੈ ਵੀ ਸੁੱਖੀ ਹੁਣ ਲਾਵੇ ਫਿਕਰ ਨੌਜਵਾਨ, ਫਿਕਰ ਤੇ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਆਓ ਦਿਲੋਂ ਦੁਆਵਾਂ ਸਭ ਲਈ ਹੈ। ਕਰਨ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ। ਇਹ ਕਹਿੰਦੇ ਟਿੱਬਿਆਂ ਦੇ ਪੋਤਾ ਝਨੇੜੀ ਵਾਲਿਆ, ਉਹ ਪਾਸੇ ਹਟ ਜਾ ਭਰਾ ਬਣ ਕੇ। ਆਓ ਸਾਹਮਣੇ ਨੰਬਰ ਕਰਨ ਆਪਣੀ ਟੀਮ ਲਈ।
ਵਾਹ, ਰੇਡਰ ਦੇ ਹਿੱਸੇ ਹੈ, ਪਰ ਹੁਣ ਵੇਖਣਾ ਹੈ ਵੀ ਲੋਹਗੜ੍ਹ ਵਾਲਾ ਕਹਿੰਦਾ ਵੀ ਪੁਆਇੰਟ ਮੈਂ ਵੀ ਲੈ ਕੇ ਮੁੜਾਂਗਾ, ਮੈਂ ਵੀ ਲੈ ਕੇ ਮੁੜਾਂਗਾ। ਪਰ ਕਲਿਆਣਾ ਵਾਲਾ ਕਹਿੰਦਾ ਵੀ ਮਿੱਤਰਾ ਪੁਆਇੰਟ ਜੇ ਮੈਨੂੰ ਹੱਥ ਲਾ ਕੇ ਲੈ ਗਿਆ, ਰਿਕਾਰਡ ਟੁੱਟਣਗੇ। ਮੈਚ ਸਮਾਪਤ, ਲੋਹਗੜ੍ਹ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਗਈ ਹੈ। ਵਾਹ, ਹੌਸਲਾ ਹੀ ਬੜਾ ਹੈ ਮੇਰੇ ਵੀਰੋ। ਅਗਲੀ ਟੀਮ ਆ ਜੇ ਬਾਈ ਜੀ, ਗਗੜਾ ਤੇ।